ਦਾਸਿਓ ਅਜਿਮਪਰੂਵਮੈਂਟ ਟ੍ਰਸਟ ਅੱਜ ਬਹੁਤ ਸ਼ਹਿਰ ਵਾਸਤੇ ਇਲਾਕੇ ਵਾਸਤੇ ਖੁਸ਼ੀ ਦਾ ਮਕਾਮ ਹੈ ਕਿ ਇਮਪਰੂਵਮੈਂਟ ਟ੍ਰਸਟ ਗੁਰਦਾਸਪੁਰ ਵੱਲੋਂ ਜਿਹੜੀ ਸਕੀਮ ਨੰਬਰ 7 ਦੇ ਵਿੱਚ ਉਹ ਸਾਰੀਆਂ ਕੀਤੀਆਂ ਗਈਆਂ ਸੀ ਆਵੇਂ ਉਹ ਦੁਕਾਨਾਂ ਨੇ ਆਵੇਂ ਉਹ ਫਲੇਟਾਂ ਆਵੇਂ ਉਹ ਪਲਾਟਸ ਨੇ ਉਹ ਤਕਰੀਬਨ 75 ਪ੍ਰਾਪਰਟੀਆਂ ਦੇ ਲੋਟ ਕੱਢੇ ਗਏ ਸਨ ਔਰ ਉਹਦੇ ਵਿੱਚ ਅੱਜ ਜਿਹੜੇ ਅਲਾਟਮੈਂਟ ਪੱਤਰ ਨੇ ਉਹ ਵੱਖ-ਵੱਖ ਜਿਨ੍ਹਾਂ ਦੇ ਭੰਦੇਨਾਂ ਨੂੰ ਅਲਾਟ ਹੋਏ ਨੇ ਉਹਨਾਂ ਨੂੰ ਅੱਜ ਮਿਲੇ ਨੇ ਇੱਥੇ ਸਭ ਤੋਂ ਪਹਿਲਾਂ ਜਿਹੜੇ ਅਲੋਟੀਜ਼ ਨੇ ਉਹਨਾਂ ਨੂੰ ਮੁਬਾਰਕ ਦਿਨਾਂ ਔਰ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਆਪਣੀ ਮਿਹਨਤ ਤੇ ਕਮਾਈ ਦੇ ਨਾਲ ਲਈ ਆ ਉਹ ਵਧੇ ਫੁੱਲੇ ਸੁੱਖ-ਡਾਣੀ ਹੋਵੇ ਔਰ ਉਹਨਾਂ ਨੂੰ ਜ਼ਿੰਦਗੀ ਦੀ ਹਰ ਅਸ਼ੀਰਵਾਦ ਤੇ ਪ੍ਰਮਾਤਮਾ ਦਾ ਉਹਨਾਂ ਨੂੰ ਹਾਸਲ ਹੋਵੇ ਅੱਜ ਮੈਨੂੰ ਇਹ ਵੀ ਦੱਸਦੇ ਖੁਸ਼ੀ ਆ ਕਿ ਪਹਿਲੀ ਵਾਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਫੌਂਡ ਦੇ ਵਿੱਚ ਦੁਬਾਰਾ ਆਈ ਔਰ ਸਾਡੇ ਰਜੀਵ ਸ਼ਰਮਾ ਜੀ ਉਹਦੇ ਚੇਅਰਮੈਨ ਨੇ ਉਹਦੇ ਵਿੱਚ ਅੱਜ 80 ਕਰੋੜ ਰੁਪਈਆ ਉਥੋਂ ਆਮਦਨ ਜਿਹੜੀ ਐ ਇੰਪਰੂਵਮੈਂਟ ਟਰਸਟ ਨੂੰ ਹੋਈ ਆ ਜਿਹੜਾ ਪ੍ਰਾਪਰਟੀ ਦੇ ਵਿੱਚੋਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਰੈਵਨਿਊ ਸੀਗਾ ਉਹ ਬਹੁਤ ਘੱਟ ਹੁੰਦਾ ਸੀਗਾ ਉਹਦਾ ਕਾਰਨ ਇਹ ਆ ਵੀ ਅੱਜ ਦੇ ਇੰਪਰੂਵਮੈਂਟ ਟਰਸਟ ਨੇ ਜਿਹੜੀ ਪ੍ਰਾਪਰਟੀ ਦੀ ਅਲਾਟਮੈਂਟ ਆ ਉਹ ਪਾਰਦਰਸ਼ਤਾ ਨਾਲ ਔਨ ਮੈਰਿਟ ਔਰ ਹਰ ਬੰਦੇ ਨੂੰ ਖਰੀਦਣ ਦਾ ਹੱਕ ਦੇ ਕੇ ਇਹ ਅਲਾਟਮੈਂਟਾਂ ਕੀਤੀਆਂ ਨੇ ਪਿਛਲੇ ਇਸ ਟਰਮ ਦੇ ਵਿੱਚ ਜਿਸ ਵਕਤ ਕਾਂਗਰਸ ਦੀ ਸਰਕਾਰ ਸੀ ਔਰ ਉਸ ਵਕਤ ਦੇ ਜਿਹੜੇ ਚੇਅਰਮੈਨ ਸਨ ਉਹਨਾਂ ਨੇ ਕਦੇ ਵੀ ਪਾਰਦਰਸ਼ਤਾ ਦੇ ਨਾਲ ਇਹੋ ਜਿਹੀ ਜੜੀਆਂ ਅਲਾਟਮੈਂਟਸ ਨਹੀਂ ਹੋਈਆਂ ਉਸ ਵਕਤ ਹੁੰਦਾ ਕੀ ਸੀਗਾ ਕਿ ਜਿਸ ਵਕਤ ਆਪਣੇ ਬਤੇਸ਼ਿਆਂ ਨੂੰ ਆਪਣੇ ਬੰਦਿਆਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਆਨਲਾਈਨ ਅਪਲਾਈ ਕਰੋ ਆਮ ਬੰਦਾ ਅਪਲਾਈ ਨਹੀਂ ਸੀ ਕਰ ਸਕਦਾ ਨਤੀਜੇ ਦੇ ਤੌਰ ਦੇ ਉੱਪਰ ਤੁਸੀਂ ਅੱਜ ਵੀ ਰਿਕਾਰਡ ਕਢਾ ਕੇ ਦੇਖ ਲਓ ਕਿ ਉਸ ਵਕਤ ਜਿਹੜੀ ਪ੍ਰਾਪਰਟੀ ਦਾ ਰਿਜ਼ਰਵ ਪ੍ਰਾਈਸ ਮੰਨ ਲਓ 40 ਲੱਖ ਰੁਪਏ ਆ ਔਰ ਉਹਦੀ ਜਿਹੜੀ ਅਲਾਟਮੈਂਟ ਆ ਉਹ 40 ਲੱਖ 10000 20000 50000 ਦੇ ਖਤਮ ਹੋ ਜਾਂਦੀ ਸੀਗੀ ਜਦ ਕਿ ਉਹਦੀ ਮਾਰਕੀਟ ਦੇ ਵਿੱਚ ਕੀਮਤ 90 ਲੱਖ ਤੋਂ ਕਰੋੜ ਰੁਪਏ ਹੁੰਦੀ ਸੀਗੀ ਔਰ ਜਿਹੜੇ ਉਹਨਾਂ ਦੇ ਹਤੀਸ਼ੀ ਸਨ ਉਹਨਾਂ ਨੂੰ ਉਹ ਦਿੱਤੀ ਜਾਂਦੀ ਸੀ ਔਰ ਦੁਬਾਰਾ ਬੋਲੀ ਕੀਤੀ ਜਾਂਦੀ ਸੀ ਔਰ ਉਹ ਜਿਹੜਾ ਪੈਸਾ ਪ੍ਰੋਫਿਟ ਇੰਪਰੂਵਮੈਂਟ ਟਰਸਟ ਨੂੰ ਵੰਡਾ ਜਾਈਦਾ ਜੀ ਲੋਕਾਂ ਨੂੰ ਵੰਡਾ ਜਾਈਦਾ ਜੀ ਉਹ ਸਿਆਸੀ ਬੰਦਿਆਂ ਦੀਆਂ ਜੇ ਆਪਾਂ ਦੇ ਵਿੱਚ ਆਂਦਾ ਸੀ ਅੱਜ ਮੈਂ ਮੁਬਾਰਕ ਦਿਨਾ ਇੰਪਰੂਵਮੈਂਟ ਟਰਸਟ ਮਰਦਾਸਪੁਰ ਨੂੰ ਔਰ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਵੀ ਜਿਨ੍ਹਾਂ ਨੇ ਇਹ ਪਾਰਦਰਸ਼ਤਾ ਲਿਆ ਕੇ ਜਿੰਨਾ ਸਾਰਾ ਪ੍ਰੋਫਿਟ ਆ ਉਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਔਰ ਇਹ ਪੈਸਾ ਜਿਹੜਾ ਉਹ ਦੁਬਾਰਾ ਲੋਕਾਂ ਦੇ ਜੀਵਨ ਤਰੱਕੀ ਉੱਪਰ ਚੁੱਕਣ ਲਈ ਜਿਹੜੀਆਂ ਇੰਪਰੂਵਮੈਂਟ ਹੁੰਦੀਆਂ ਵੱਖਰੀਆਂ ਸਕੀਮਾਂ ਨੇ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਡਿਵੈਲਪਮੈਂਟ ਵਾਸਤੇ ਜਾਂ ਨਵੀਂ ਜਿਹੜੀਆਂ ਕੋਈ ਹੋਰ ਸਕੀਮਾਂ ਲੈਣੀਆਂ ਨੇ ਉਹਦੇ ਵਿੱਚ ਖਰਚਾ ਜਾਊਗਾ ਉਹਦੇ ਨਾਲ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਲੋਕਾਂ ਦਾ ਜੀਵਨ ਤਰ ਉੱਪਰ ਹੋਏਗਾ ਲੋਕਾਂ ਨੂੰ ਕਾਰੋਬਾਰ ਮਿਲੇਗਾ ਲੋਕਾਂ ਨੂੰ ਚੰਗੇ ਘਰ ਮਿਲਣਗੇ ਲੋਕਾਂ ਨੂੰ ਚੰਗੀ এনवायरमेंट ਮਿਲੂਗੀ ਔਰ ਲੋਕਾਂ ਨੂੰ ਇੱਕ ਚੰਗੀ ਪੌਸ਼ ਕਲੋਨੀ ਜਿਹੜੀ ਆ ਉਹਦੇ ਵਿੱਚ ਰਹਿਣ ਦਾ ਮੌਕਾ ਮਿਲੂਗਾ ਸੋ ਇਸ ਕਰਕੇ ਮੈਂ ਸਮਝਦਾ ਜੇ ਜੋ ਕਿਤੇ ਇਹੋ ਜੀ ਲੋੜ ਹੋਵੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਇਹ ਆ ਕਿ ਹਰ ਚੀਜ਼ ਦੇ ਵਿੱਚ ਪਾਰਦਰਸ਼ਤਾ ਹੋਵੇ ਇਮਾਨਦਾਰੀ ਆਵੇ ਔਰ ਜਿਹੜਾ ਹੱਕ ਆ ਉਹ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ ਅੱਜ ਜਿਸ ਨੇ ਵੀ ਅਪਲਾਈ ਕੀਤਾ ਜਿਹੜੀ ਰੇਟ ਠੀਕ ਸੀਗਾ ਅੱਜ ਉਹਨੂੰ ਉਹ ਪ੍ਰਾਪਰਟੀ ਮਿਲੀ ਆ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਦਖਲਅੰਦਾਜ਼ੀ ਜਿਹੜੀ ਆ ਨਹੀਂ ਹੋਈ ਇੱਕ ਵਾਰੀ ਫੇਰ ਜਿੱਥੇ ਬਾਟਲਸ ਦੇ ਸਾਰੇ EMPLOYEES ਨੂੰ ਧੰਨਵਾਦ ਕਰਦਾ ਉੱਥੇ ਜਿਹਨਾਂ ਨੇ ਅੱਜ ਖਰੀਦਦਾਰ ਨੇ ਅਲਾਟਿਸ ਨੇ ਉਹਨਾਂ ਨੂੰ ਫੇਰ ਇੱਕ ਵਾਰੀ ਪੁਵਾਰਕ ਦਿੰਦਾ ਅਲਾਟਮੈਂਟ ਤੋਂ ਬਾਅਦ ਕੀ ਉਹ ਬਿਲਡਿੰਗ ਬਣਾ ਸਕਣਗੇ ਉਹ ਬਿਲਕੁਲ ਮੈਂ ਉਹਨਾਂ ਨੂੰ ਇਹ ਵੀ ਕਰੂੰਗਾ कि ਜਿਹੜੀ ਅਲਾਟਮੈਂਟ ਉਹਨਾਂ ਨੂੰ ਮਿਲੀ ਆ ਉਹਨੂੰ ਬਾਈਲॉज ਨੂੰ ਸਾਹਮਣੇ ਰੱਖਦੇ ਹੋਏ ਉਹ ਸਾਰੀ ਜਲਦੀ ਤੋਂ ਜਲਦੀ ਸ਼ੁਰੂ ਕਰਨ ਤਾਂ ਕਿ ਉਹ ਚੀਜ਼ਾਂ ਪਈਆਂ ਨਾ ਰਹਿਣ ਉਹ ਸਾਰੀ ਜਲਦੀ ਤੋਂ ਕਰਨ ਔਰ ਉਹਦੇ ਨਾਲ ਫਿਰ ਜਿਹੜੀ ਕਲੋਨੀ ਆ ਉਹਦੀ ਦਿੱਖ ਵੀ ਵਧੀਆ ਹੁੰਦੀ ਆ ਲੋਕਾਂ ਨੂੰ ਉਹਦਾ ਫਾਇਦਾ ਵੀ ਹੋ ਪਰ ਅਪਰੂਵਮੈਂਟ ٹرسٹ ਦਾ ਲਾਹ ਕਹਿੰਦਾ ਕਿ 75% ਜਿਹੜੀ ਉਹ ਅਮਾਉਂਟ ਪਹਿਲੇ ਡਿਸਟ੍ਰੀਫੇਰ ਉਹ ਸਾਰੀ ਉਹਦਾ ਉਹਦਾ ਰੀਜ਼ਨ ਆ ਉਹ ਚੇਅਰਮੈਨ ਸਾਹਿਬ ਵੀ ਦੱਸਣਗੇ ਆਪਾਂ ਕਰਨਾ ਤੇ ਬਾਈਲॉज ਦੇ ਨਾਲ ਹੀ ਆ ਪਰ ਉਹ ਸਾਰੀ ਜਿਹੜੀ ਆ ਮੇਰੀ ਅਪੀਲ ਹੋਊਗੀ ਵੀ ਜਲਦੀ ਤੋਂ ਜਲਦੀ ਸ਼ੁਰੂ ਕੀਤੀ ਜਾਵੇ। ਠੀਕ ਹੈ। ਜੀ ਚੇਅਰਮੈਨ ਸਾਹਿਬ ਅੱਜ ਜਿਹੜੀ ਅਲਾਟਮੈਂਟ ਕੀਤੀ ਹੈ ਕੀ ਕਹੋਗੇ ਕੀ ਅਪੀਲ ਕੀ ਹਨ ਨੂੰ ਖਰੀਦਦਾਰਾਂ। ਦੇਖੋ ਜੀ ਤੇ ਜਨਵਰੀ 2024 ਵਿੱਚ ਇਹ ਜਿਹੜੀ ਆਕਸ਼ਨ ਜਿਹੜੀ ਆ ਇੰਪਰੂਵਮੈਂਟ ਟੈਸਟ ਗੁਰਦਾਸਪੁਰ ਵੱਲੋਂ ਕਰਵਾਈ ਗਈ ਸੀ ਜਿਹਦੇ ਵਿੱਚ ਕੋਈ 79 ਅ ਅਲਾਟੀਆਂ ਨੇ ਆਪਣਾ ਵਿੱਚ ਲਿਆ ਸੀ ਆਪਣਾ ਭਾਗ ਲਿਆ ਸੀ ਇਹਦੇ ਵਿੱਚੋਂ 4 ਕੈਂਸਲ ਕਰਤੀਆਂ ਨੇ ਤੇ 75 ਸਟੈਕਸ ਵੱਲੋਂ ਹੀ ਆਣੇ। ਠੀਕ ਹੈ ਜੀ। ਤਕਰੀਬਨ ਤਕਰੀਬਨ 80 ਕਰੋੜ ਰੁਪਏ ਦਾ ਸੀ ਅਸੀਂ ਇਹ ਰੈਵੀਊ ਉੱਥੋਂ ਇਕੱਠਾ ਕੀਤਾ ਹੈ। ਤੇ ਅੱਜ ਅਸੀਂ ਇਹਦਾ ਆਪਣਾ ਅਲੋਟਮੈਂਟ ਲੈਟਰ ਸ਼੍ਰੀ ਰਮਨ ਬੈਲ ਜੀ ਦੇ ਰਹਿਨਮਾਈ ਹੇਠ ਅਸੀਂ ਅੱਜ ਬੰਦੇ ਨੇ ਵੱਖ-ਵੱਖ ਆਪਣਾ ਡਿਪਾਰਟਮੈਂਟ ਦੇ ਕਈਆਂ ਨੇ ਕਿ ਪਹਿਲਾਂ ਇੱਕ ਹੀ ਸੀ ਕਿ ਇਹ ਖੁਸ਼ੀ ਹੁੰਦੀ ਆ ਕਿ ਜਦੋਂ ਹਰ ਇੱਕ ਕੈਟਾਗਰੀ ਦਾ ਅਸੀਂ ਬੰਦਾ ਦੇਖਦੇ ਹਾਂ ਕਿ ਸਾਹਮਣੇ ਸਾਡੇ ਖੜਾ ਆ ਉਹਨੇ ਸਾਡੇ ਕੋਲ ਪਲਾਟ ਲਿਆ ਜਿੱਦਾਂ ਪਹਿਲਾਂ ਹੁੰਦਾ ਸੀ ਕਿ ਪੋਲੀਟਿਕਲੀ ਕਰਕੇ ਇੱਕ ਇੱਕ ਸਾਈਡ ਹੀ ਕਰ ਦਿੱਤਾ ਜਾਂਦਾ ਸੀ ਤੇ ਮੈਂ ਸਾਰਿਆਂ ਨੂੰ ਮੁਬਾਰਕਾ ਦਵਾਂਗਾ ਜਲਦੀ ਜਲਦੀ ਇਹ ਜਿਹੜੀ ਸਾਰੀਆਂ ਸਟਾਰਟ ਕਰਨ ਇੰਪਰੂਵਮੈਂਟ ਉਸ ਤੋਂ ਬਲੋ ਉਹਨਾਂ ਦੇ ਜਿਹੜੇ ਆਪਣਾ ਜਿੱਥੇ ਜਗ੍ਹਾ ਖਰੀਦੀਆਂ ਗਈਆਂ ਨੇ ਉਹਨਾਂ ਦੇ ਬਾਹਰ ਪਾਰਕਿੰਗ ਬਣਾ ਦਿੱਤੀਆਂ ਗਈਆਂ ਨੇ ਉਸਕਿ ਉਹਨਾਂ ਨੇ ਉਸਾਰੀ ਕਰਨ ਤੋਂ ਪਹਿਲਾਂ ਹੀ ਅਸੀਂ ਉਹਨਾਂ ਵਾਸਤੇ ਸਾਰੀ ਤਿਆਰੀ ਕਰ ਦਿੱਤੀ ਆ ਤੁਸੀਂ ਉਸਾਰੀ ਕਰੋ ਆਪਣਾ ਬਿਜ਼ਨਸ ਸਟਾਰਟ ਕਰੋ ਤੇ ਮੈਂ ਸਾਰਿਆਂ ਨੂੰ ਮੁਬਾਰਕਾ ਦਿੰਨਾ ਆ ਬੈਲਸਾ ਨੂੰ ਮੁਬਾਰਕਾ ਦਿੰਨਾ ਆ ਜੀ ਕਿ ਜਿਨ੍ਹਾਂ ਦੇ ਸ਼ਾਇਦ ਵਿੱਚ ਇਹਨਾਂ ਦੀ ਰਹਿ ਮਨਾਵਾ ਇਹ ਹੇਠ ਇਹ ਕੰਮ ਹੋ ਰਿਹਾ ਤੇ ਉਹਨਾਂ ਵਾਲੇ ਜਿਨ੍ਹਾਂ ਵਿੱਚ ਹੋਰ ਵੀ ਅਸੀਂ ਆਪਸ਼ਨ ਕਰਾਵਾਂਗੇ ਤੇ ਬਸ ਵਾਅਦੇ ਦੇ ਵਿੱਚ ਹਿੱਸਾ ਸਾਰੇ ਲੈਣ ਨੂੰ ਲੈਣ ਧੰਨਵਾਦ